Punjab ਦੇ ਸਿਰ ਕਰਜ਼ੇ ਦੀ ਪੰਡ ਲਗਾਤਾਰ ਵਧਦੀ ਜਾ ਰਹੀ ਹੈ। ਇਹ ਕਰਜ਼ਾ ਰਿਪੋਰਟ ਕਈ ਤਰ੍ਹਾਂ ਦੇ ਖੁਲਾਸੇ ਕਰ ਰਹੀ ਹੈ। ਵਿਰੋਧੀ ਪਾਰਟੀਆਂ ਵੱਲੋਂ ਲਗਾਤਾਰ ਕਰਜ਼ੇ ਨੂੰ ਲੈ ਕੇ ਪੰਜਾਬ ਦੇ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਘੇਰਿਆ ਜਾ ਰਿਹਾ ਹੈ। ਹਾਲ ਹੀ ਵਿੱਚ ਕੇਂਦਰੀ ਰਾਜ ਮੰਤਰੀ ਅਤੇ ਭਾਜਪਾ ਆਗੂ ਰਵਨੀਤ ਸਿੰਘ ਬਿੱਟੂ ਵੱਲੋਂ ਵੀ ਕੁਝ ਅੰਕੜੇ ਸਾਂਝੇ ਕੀਤੇ ਗਏ ਨੇ ਅਤੇ ਪੰਜਾਬ ਸਰਕਾਰ ਉੱਤੇ ਚੜ੍ਹੀ ਕਰਜ਼ੇ ਦੀ ਪੰਡ ਨੂੰ ਲੈ ਕੇ ਨਿਸ਼ਾਨੇ ਸਾਧੇ ਗਏ ਨੇ। ਇਸ ਬਾਰੇ ਵਿਸਥਾਰ ਨਾਲ ਗੱਲ ਕਰਾਂਗੇ ਤਾਂ ਇਸ ਸੰਬੰਧੀ ਕੈਗ ਰਿਪੋਰਟ ਕੀ ਕਹਿੰਦੀ ਹੈ, ਉਹ ਦੱਸ ਦਿੰਦੇ ਹਾਂ। ਸਰਕਾਰ ਵੱਲੋਂ ਜਾਰੀ ਕੀਤੀ ਗਈ ਸਾਲ ਦੋ ਹਜ਼ਾਰ ਤੇਈ ਤੋਂ ਚੌਵੀ ਦੀ ਕੈਗ ਰਿਪੋਰਟ ਵਿੱਚ ਪੰਜਾਬ ਦੇ ਸਿਰ ਇਕੱਤੀ ਮਾਰਚ ਦੋ ਹਜ਼ਾਰ ਚੌਵੀ ਤੱਕ ਤਿੰਨ ਲੱਖ ਛੇ ਹਜ਼ਾਰ ਇਕਤਾਲੀ ਕਰੋੜ ਦਾ ਕਰਜ਼ਾ ਹੈ, ਜਿਸ ਦਾ ਅੰਤਰਿਮ ਕਰਜ਼ਾ ਦੋ ਲੱਖ ਅੱਸੀ ਹਜ਼ਾਰ ਨੌ ਸੌ ਛਿਆਹਠ ਕਰੋੜ ਰੁਪਏ ਹੈ। ਕੇਂਦਰ ਸਰਕਾਰ ਵੱਲੋਂ ਦਿੱਤੇ ਲੋਨ ਦੀ ਰਕਮ ਪੱਚੀ ਹਜ਼ਾਰ ਪਝੱਤਰ ਕਰੋੜ ਰੁਪਏ ਹੈ। ਇਸ ਦੇ ਨਾਲ ਹੀ ਪਬਲਿਕ ਖੇਤਰ ਵਿੱਚ ਦੇਣਦਾਰੀਆਂ ਦੀ ਰਕਮ ਲਗਭਗ ਚਾਲੀ ਹਜ਼ਾਰ ਇੱਕ ਸੌ ਚੁਤਾਲੀ ਕਰੋੜ ਰੁਪਏ ਹੈ। ਇਸ ਤੋਂ ਇਲਾਵਾ ਸਰਕਾਰ ਦੇ ਕੋਲ ਬੈਂਕਰ ਟਰੱਸਟੀ ਅਤੇ ਛੋਟੀਆਂ ਬਚਤਾਂ, ਪ੍ਰੋਵਾਈਡਡ ਫੰਡ ਆਦਿ ਦੀਆਂ ਵੀ ਦੋ ਹਜ਼ਾਰ ਤਿੰਨ ਸੌ ਬਿਆਸੀ ਕਰੋੜ ਦੀਆਂ ਦੇਣਦਾਰੀਆਂ ਨੇ। ਪਿਛਲੇ ਪੰਜ ਸਾਲ ਵਿੱਚ ਪੰਜਾਬ ਸਰਕਾਰ ਵੱਲੋਂ ਇੱਕ ਲੱਖ ਪੱਚੀ ਹਜ਼ਾਰ ਪੰਜ ਸੌ ਅੱਠ ਕਰੋੜ ਦਾ ਕਰਜ਼ਾ ਲਿਆ ਗਿਆ ਸੀ। ਇਹ ਅੰਕੜੇ ਕੈਗ ਰਿਪੋਰਟ ਦੋ ਹਜ਼ਾਰ ਤੇਈ ਤੋਂ ਚੌਵੀ ਵਿੱਚ ਜਾਰੀ ਕੀਤੇ ਗਏ ਸਨ। ਸਰਕਾਰਾਂ ਵੱਲੋਂ ਅਜਿਹੀਆਂ ਸਕੀਮਾਂ ਦਾ ਐਲਾਨ ਕੀਤਾ ਜਾਂਦਾ ਹੈ ਜੋ ਕਿ ਜ਼ਮੀਨੀ ਪੱਧਰ ਉੱਤੇ ਲਾਗੂ ਹੀ ਨਹੀਂ ਹੁੰਦੀਆਂ। ਇਹਨਾਂ ਗੱਲਾਂ ਦਾ ਪ੍ਰਗਟਾਵਾ ਦਿਨੇਸ਼ ਸ਼ਰਮਾ, ਜੋ ਕਿ ਇੱਕ ਚਾਰਟਰਡ ਅਕਾਊਂਟੈਂਟ ਨੇ, ਉਹਨਾਂ ਨੇ ਕੀਤਾ। ਉਹ ਕਹਿੰਦੇ ਨੇ ਕਿ ਕਮਾਈ ਨਹੀਂ ਹੈ ਪਰ ਸਕੀਮ ਉੱਤੇ ਖਰਚ ਫਿਰ ਕਿੱਦਾਂ ਕਰਨਗੇ? ਜੇਕਰ ਸਾਡੇ ਹਾਲਾਤ ਉਲਟ ਹੁੰਦੇ ਤਾਂ ਗੱਲ ਵੱਖਰੀ ਸੀ। ਜਿੰਨਾ ਇੰਡਸਟਰੀ ਵਿੱਚ ਨਿਵੇਸ਼ ਹੋਵੇਗਾ, ਉਨਾ ਹੀ ਤੁਸੀਂ ਕਮਾ ਸਕੋਗੇ। ਜ਼ਿੰਦਗੀ ਵਿੱਚ ਫ੍ਰੀ ਕੁਝ ਵੀ ਨਹੀਂ ਹੁੰਦਾ। ਜਦੋਂ ਸਰਕਾਰ ਕੁਝ ਫ੍ਰੀ ਦਿੰਦੀ ਹੈ ਤਾਂ ਉਸ ਦਾ ਭੁਗਤਾਨ ਕੋਈ ਹੋਰ ਕਰਦਾ ਹੈ। ਆਮ ਜਨਤਾ ਨੂੰ ਇਸ ਬਾਰੇ ਸਮਝਣਾ ਹੋਵੇਗਾ। ਪੰਜਾਬ ਦਾ ਵਿਕਾਸ ਉਦੋਂ ਹੀ ਹੋਵੇਗਾ ਜਦੋਂ ਸਾਰੇ ਪੈਰਾਮੀਟਰ ਪੂਰੇ ਹੋਣਗੇ। ਕਰਜ਼ਾ ਜੋ ਕਿ ਪੰਜਾਬ ਨੇ ਮਾੜੇ ਸਮਿਆਂ ਵਿੱਚ ਲਿਆ ਸੀ, ਉਹ ਗਲਤੀ ਨਹੀਂ ਸੀ। ਉਸ ਕਰਜ਼ੇ ਉੱਤੇ ਮਾਫੀ ਹੋਣੀ ਚਾਹੀਦੀ ਹੈ ਜਾਂ ਵਿਆਜ ਉੱਤੇ ਮਾਫੀ ਹੋਣੀ ਚਾਹੀਦੀ ਹੈ। ਜਦੋਂ ਅਨਾਜ ਦੀ ਗੱਲ ਆਉਂਦੀ ਹੈ ਤਾਂ ਅਨਾਜ ਦਾ ਵੱਡਾ ਭੰਡਾਰ ਪੰਜਾਬ ਹੀ ਹੈ। ਇੱਥੇ ਸਾਨੂੰ ਵੀ ਕੁਝ ਮਾਫੀ ਹੋਣੀ ਚਾਹੀਦੀ ਹੈ। ਲੋਕਾਂ ਨੂੰ ਵੀ ਟੈਕਸ ਦੇਣਾ ਚਾਹੀਦਾ ਹੈ। ਪੰਜਾਬ ਦਾ ਭਲਾ ਕਰਨਾ ਸਰਕਾਰ ਸਣੇ ਆਮ ਜਨਤਾ ਦਾ ਵੀ ਫਰਜ਼ ਹੈ। ਉਧਰ ਹੀ ਕਿਸ ਸਰਕਾਰ ਦੇ ਵੇਲੇ ਕਿੰਨਾ ਕਰਜ਼ਾ ਲਿਆ ਗਿਆ, ਇਸ ਬਾਰੇ ਪ੍ਰੋਫੈਸਰ ਡਾਕਟਰ ਅਮਨਪ੍ਰੀਤ ਸਿੰਘ ਦੇ ਮੁਤਾਬਕ ਕਾਲੇ ਦੌਰ ਦੇ ਦੌਰਾਨ ਫੌਜੀ ਗਤੀਵਿਧੀਆਂ ਕਰਕੇ ਪੰਜਾਬ ਦੇ ਸਿਰ ਕਰਜ਼ਾ ਚੜ੍ਹਿਆ ਸੀ। ਦੋ ਦਹਾਕੇ ਪਹਿਲਾਂ ਦੋ ਹਜ਼ਾਰ ਸੱਤ ਵਿੱਚ ਅਕਾਲੀ ਭਾਜਪਾ ਦੀ ਗੱਠਜੋੜ ਵਾਲੀ ਸਰਕਾਰ ਵੇਲੇ ਪੰਜਾਹ ਹਜ਼ਾਰ ਕਰੋੜ ਰੁਪਏ ਦਾ ਕਰਜ਼ਾ ਸੀ। ਦਸ ਸਾਲ ਅਕਾਲੀ ਸਰਕਾਰ ਰਹੀ, ਜਿਨ੍ਹਾਂ ਵਿੱਚੋਂ ਇੱਕ ਲੱਖ ਤੇਈ ਹਜ਼ਾਰ ਕਰੋੜ ਦੇ ਕਰੀਬ ਕਰਜ਼ਾ ਲਿਆ ਗਿਆ। ਜਦੋਂ ਅਕਾਲੀ ਦਲ ਭਾਜਪਾ ਦਾ ਕਾਰਜ ਖਤਮ ਹੋਇਆ ਤਾਂ ਉਸ ਵੇਲੇ ਪੰਜਾਬ ਦੇ ਸਿਰ ਤੇ ਇੱਕ ਲੱਖ ਤਿਹੱਤਰ ਕਰੋੜ ਦਾ ਕਰਜ਼ਾ ਸੀ। ਦੋ ਹਜ਼ਾਰ ਸਤਾਰਾਂ ਤੋਂ ਲੈ ਕੇ ਦੋ ਹਜ਼ਾਰ ਬਾਈ ਤੱਕ ਪੰਜ ਸਾਲ ਪੰਜਾਬ ਦੇ ਅੰਦਰ ਫਿਰ ਕਾਂਗਰਸ ਦੀ ਸਰਕਾਰ ਰਹਿੰਦੀ ਹੈ, ਜਿਨ੍ਹਾਂ ਵੱਲੋਂ ਪੰਜ ਸਾਲਾਂ ਦੌਰਾਨ ਇੱਕ ਲੱਖ ਅੱਠ ਹਜ਼ਾਰ ਕਰੋੜ ਦਾ ਕਰਜ਼ਾ ਲਿਆ ਜਾਂਦਾ ਹੈ, ਜਿਸ ਨਾਲ ਇਸ ਕਰਜ਼ੇ ਦੀ ਰਕਮ ਦੋ ਲੱਖ ਬਿਆਸੀ ਹਜ਼ਾਰ ਕਰੋੜ ਦੇ ਹੋ ਜਾਂਦੀ ਹੈ। ਦੋ ਹਜ਼ਾਰ ਬਾਈ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ, ਜਿਨ੍ਹਾਂ ਵੱਲੋਂ ਲਗਭਗ ਇੱਕ ਲੱਖ ਕਰੋੜ ਦਾ ਕਰਜ਼ਾ ਲਿਆ ਗਿਆ।